ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦਾ ਇਹ ਫੈਸਲਾ ਵੀ ਮੁਸੀਬਤ ਬਣ ਗਿਆ ਕਿਸਾਨਾਂ ਦੇ ਲਈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਭਰ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਰਾਹਤ ਦੇਣ ਦੇ ਲਈ ਇੱਕ ਵੱਡਾ ਫੈਸਲਾ ਲਿਆ ਕਿ ਜਿਸ ਦਾ ਖੇਤ ਉਸ ਦੀ ਰੇਤ। ਇਹ ਫੈਸਲਾ ਤਾਂ ਲੈ ਲਿਆ, ਇਸ ਫੈਸਲੇ ਦਾ ਕਿਸਾਨਾਂ ਨੇ ਸਵਾਗਤ ਵੀ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਲਿਆ ਕਿ ਜਿਸ ਦੀ ਰੇਤ ਉਸ ਦਾ ਖੇਤ, ਪਰ ਛੋਟੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਆ, ਕਿਉਂਕਿ ਉਸ ਦੇ ਕੋਲ ਨਾ ਟਰੈਕਟਰ, ਨਾ ਟਰਾਲੀਆਂ, ਨਾ ਕਿਸੇ ਤਰ੍ਹਾਂ ਦਾ ਕੋਈ ਸੰਦ ਆ ਤੇ ਇਹ ਰੇਤ ਕਿਵੇਂ ਕੱਢੀ ਜਾਏਗੀ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਰੇਤ ਕੋਈ ਸਾਫ਼ ਸੁਥਰੀ ਰੇਤ ਨਹੀਂ ਹੈ, ਇਸ ਰੇਤ ਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਮਿਕਸ ਹੈ, ਜੋ ਕਿ ਖਾਸ ਕਰਕੇ ਕ੍ਰੈਸ਼ਰ ਵਗੈਰਾ ਹੀ ਸਾਫ਼ ਕਰ ਸਕਦੇ ਨੇ, ਤਾਂ ਇਹ ਰੇਤ ਕਿਸੇ ਕੰਮ ਦੀ ਵੀ ਨਹੀਂ ਹੈ, ਤਾਂ ਇਸ ਰੇਤ ਨੂੰ ਕੱਢਣਾ ਸਭ ਤੋਂ ਵੱਡੀ ਜਿਹੜੀ ਹੈ ਉਹ ਮੁਸੀਬਤ ਬਣ ਗਿਆ। ਦੂਸਰਾ, ਪੰਜਾਬ ਸਰਕਾਰ ਨੇ ਇਹ ਤਾਂ ਕਹਿ ਦਿੱਤਾ ਕਿ ਜਿਸ ਦੇ ਖੇਤ ਉਸ ਦੀ ਰੇਤ, ਪਰ ਰੇਤ ਕੱਢਣ ਦੇ ਲਈ ਇਹਦੇ ਲਈ ਸਮਾਂ ਬਹੁਤ ਘੱਟ ਦਿੱਤਾ ਹੈ। ਇੰਨੇ ਸਮੇਂ ਦੇ ਵਿੱਚ ਬਹੁਤ ਮੁਸ਼ਕਲ ਦੇ ਨਾਲ ਜਿਹੜੀ ਇਹ ਰੇਤ ਅਸੀਂ ਕੱਢ ਸਕਦੇ ਹਾਂ। ਬੜੀ ਮੁਸ਼ਕਲ ਹੋ ਜਾਵੇਗੀ ਕਿ ਇੰਨੇ ਸਮੇਂ ਦੇ ਵਿੱਚ ਅਸੀਂ ਰੇਤ ਕੱਢ ਕੇ ਖੇਤਾਂ ਨੂੰ ਸਾਫ਼ ਕਰ ਸਕੀਏ। ਸਾਨੂੰ ਤਾਂ ਲੱਗਦਾ ਹੈ ਕਿ ਇਹਨਾਂ ਖੇਤਾਂ ਨੂੰ ਸਾਫ਼ ਕਰਨ ਵਾਸਤੇ ਸਾਨੂੰ ਲਗਭਗ ਜਿਹੜਾ ਹੈ ਸਾਲ ਸਮਾਂ ਹੀ ਲੱਗ ਹੀ ਜਾਵੇਗਾ। ਜੇਕਰ 1-2 ਮਹੀਨੇ 'ਚ ਚਾਹੀਏ ਤਾਂ ਰੇਤ ਅਸੀਂ ਨਾ ਕੱਢ ਸਕਦੇ ਹਾਂ ਤੇ ਨਾ ਹੀ ਇਹ ਰੇਤ ਕਿਸੇ ਤਰੀਕੇ ਦੇ ਨਾਲ ਨਿਕਲੇਗੀ, ਜਿਹਦੇ ਨਾਲ ਕਿਸਾਨਾਂ ਦੇ ਲਈ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਹਾਲੇ ਤਾਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਰੇਤ ਭਰ ਚੁੱਕੀ ਹੈ, ਉੱਥੋਂ ਉੱਥੋਂ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਮਰ ਚੁੱਕੀਆਂ ਨੇ ਤੇ ਦੂਸਰੀ ਫਸਲ ਵੀ ਜਿਹੜੀ ਹੈ ਉਹ ਮੁਸ਼ਕਲ ਦੇ ਨਾਲ ਹੋਣੀ ਹੈ। ਤੇ ਦੂਸਰੇ ਪਾਸੇ ਇਸ ਰੇਤ ਨੂੰ ਕੱਢਣ ਦੇ ਲਈ ਪੰਜਾਬ ਸਰਕਾਰ ਨੇ ਕਹਿ ਤੇ ਦਿੱਤਾ, ਇਸ ਦੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਤਾਂ ਸੰਦ ਮੁਹੱਈਆ ਕਰਵਾਵੇ ਤਾਂ ਕਿ ਅਸੀਂ ਜਿਹੜੇ ਆ ਉਹ ਇਸ ਰੇਤ ਨੂੰ ਬਾਹਰ ਕੱਢ ਕੇ ਆਪਣੀਆਂ ਪੈਲੀਆਂ ਨੂੰ, ਆਪਣੇ ਖੇਤਾਂ ਨੂੰ ਬਹਾਲ ਕਰ ਸਕੀਏ। ਕਿਸਾਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਹ ਰੇਤ ਕੋਈ ਥੋੜ੍ਹੀ ਨਹੀਂ ਹੈ, ਇਹ ਰੇਤ ਲਗਭਗ 5-5, 6-6 ਫੁੱਟ ਖੇਤਾਂ ਦੇ ਵਿੱਚ ਚੜ੍ਹੀ ਹੋਈ ਹੈ ਤੇ 5-6 ਫੁੱਟ ਰੇਤ ਕੱਢ ਕੇ ਢੇਰ ਲਾਉਣੇ ਵੀ ਜਿਹੜੇ ਨੇ ਉਹ ਮੁਸ਼ਕਲ ਨੇ। ਢੇਰ ਕਿੱਥੇ ਲਗਾਈਏ? ਜਾਂ ਤਾਂ ਇਹਦੀ ਵਿਕਰੀ ਹੁੰਦੀ ਜਾਵੇ ਤਾਂ ਵੀ ਕੋਈ ਬੈਨੀਫਿਟ ਹੈ ਕਿ ਲੋਕ ਇਸ ਨੂੰ ਥੋੜ੍ਹੇ ਮੁੱਲ 'ਤੇ ਹੀ ਸਹੀ ਖਰੀਦ ਕੇ ਆਪਣੇ ਆਪ ਲਈ ਜਾਣ, ਤਾਂ ਸਾਨੂੰ ਤਾਂ ਵੀ ਬੈਨੀਫਿਟ ਹੁੰਦਾ ਹੈ ਕਿ ਰੇਤ ਘੱਟੋ ਘੱਟ ਬਾਹਰ ਤਾਂ ਨਿਕਲ ਜਾਂਦੀ ਹੈ। ਪਰ ਜਿਹੜੇ ਹਿਸਾਬ ਨਾਲ ਕਿਸਾਨਾਂ ਨੂੰ ਸਰਕਾਰ ਨੇ ਕਹਿ ਦਿੱਤਾ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਆਪਣੀ ਰੇਤ ਕੱਢ ਸਕਦਾ ਹੈ, ਪਰ ਕਿਸਾਨਾਂ ਨੇ ਇੱਥੇ ਸ਼ੰਕਾ ਜਤਾਈ ਹੈ ਕਿ ਇਸ ਰੇਤ ਨੂੰ ਕੱਢਿਆ ਕਿਵੇਂ ਜਾਵੇ, ਇਸ ਰੇਤ ਨੂੰ ਕੱਢ ਕੇ ਤੇ ਪੈਲੀਆਂ ਨੂੰ ਬਹਾਲ ਕਿਵੇਂ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਰੇਤ ਨੂੰ ਕੱਢਣਾ ਛੋਟੇ ਕਿਸਾਨ ਦੇ ਲਈ ਪੋਸੀਬਲ ਨਹੀਂ ਹੈ, ਬਹੁਤ ਸੁਖਾਲਾ ਕੰਮ ਨਹੀਂ ਹੈ ਕਿ ਇੱਕ ਆਮ ਕਿਸਾਨ ਜਿਹੜਾ ਆ ਉਹ ਇਸ ਨੂੰ ਬਾਹਰ ਕੱਢ ਸਕੇ। ਵੱਡੇ ਜ਼ਿਮੀਂਦਾਰ ਹੋ ਸਕਦਾ ਕੱਢ ਲੈਣ, ਪਰ ਛੋਟੇ ਕਿਸਾਨਾਂ ਦੇ ਲਈ ਇਸ ਰੇਤ ਨੂੰ ਆਪਣੇ ਖੇਤਾਂ ਦੇ ਵਿੱਚੋਂ ਕੱਢ ਕੇ ਖੇਤਾਂ ਨੂੰ ਬਹਾਲ ਕਰਨਾ ਓਨਾ ਹੀ ਔਖਾ ਹੈ ਜਿੰਨਾ ਕਿ ਸੱਪ ਦੀ ਸਿਰੀ ਤੋਂ ਨੋਟ ਚੱਕਣੇ। ਬਹੁਤ ਹੀ ਜ਼ਿਆਦਾ ਇਹ ਜਿਹੜੀ ਇਹ ਖਤਰਨਾਕ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਕਿ ਪੰਜਾਬ ਦੀ ਜਿਹੜੀ ਭੂਮੀ ਹੈ ਉਹ ਰਾਜਸਥਾਨ ਦੀ ਭੂਮੀ ਦੇ ਵਿੱਚ ਬਦਲ ਗਈ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਤੁਹਾਨੂੰ ਸੁਖਾਲੀਆਂ ਖਬਰਾਂ ਪ੍ਰਾਪਤ ਹੋ ਸਕਣ।
ਅਮਰਜੀਤ ਸਿੰਘ ਹੈ, ਪਿੰਡ ਮੇਰਾ ਚਿੱਟੀ ਹੈ ਔਰ ਜਿਸ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ ਉਹ ਇਹੀ ਵਿਸ਼ਾ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ, ਜਿਹਦਾ ਖੇਤ ਉਹਦੀ ਰੇਤ। ਇਸ ਵਿਸ਼ੇ ਤੇ ਅਸੀਂ ਲਗਭਗ ਸਾਰੇ ਵੀਰ ਇਹੀ ਇੱਕ ਸੁਝਾਅ ਦੇ ਰਹੇ ਹਾਂ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਫੈਸਲਾ ਤੁਹਾਡਾ ਹੈ ਬਿਲਕੁਲ ਬੇਸ਼ੱਕ ਸਾਡੇ ਵਾਸਤੇ ਨਹੀਂ, ਵੱਡਿਆਂ ਵਾਸਤੇ ਬਿਲਕੁਲ ਸਹੀ ਹੈ, ਪਰ ਛੋਟੇ ਕਿਸਾਨ ਵਿਚਾਰੇ ਕਰਨਗੇ ਕੀ? ਅਸੀਂ ਬੇਸ਼ੱਕ ਸਾਰੇ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਨੇ ਫੈਸਲਾ ਕਰਤਾ ਜੀ, ਜਿਹਦਾ ਖੇਤ ਹੈ ਉਹਦੀ ਰੇਤ ਹੈ, ਪਰ ਰੇਤ ਦਾ ਕਰਾਂਗੇ ਕੀ? ਇੱਕ ਸਮਾਂ ਵੀ ਬੰਨ੍ਹ ਦਿੱਤਾ ਕਿ 31 ਦਸੰਬਰ ਤੱਕ ਦਾ ਸਮਾਂ ਅਸੀਂ ਰੇਤ ਨੂੰ ਕੱਢ ਲਈਏ। ਅਸੀਂ ਉਸ ਰੇਤ ਦਾ ਕਰਾਂਗੇ? ਜੇ ਡੰਪ ਕਰਦੇ ਹਾਂ ਤੇ ਜਿਹਦੇ ਵਿਚਾਰੇ ਕੋਲ 4 ਕਨਾਲਾਂ ਪੈਲੀ ਆ, ਉਹ 4 ਕਨਾਲਾਂ ਵਿੱਚੋਂ ਕਨਾਲ ਦੇ ਵਿੱਚ ਡੰਪ ਕਰ ਲੇਗਾ, 3 ਕਨਾਲਾਂ ਪੈਲੀ ਬਚੇਗੀ, ਫਿਰ ਬਾਅਦ ਦੇ ਵਿੱਚ ਉਹ ਕਿੱਥੇ ਜਾਏਗਾ ਰੇਤਾ? ਸੋ ਜਿਹੜੇ ਸੀਮਤ ਸਾਧਨ ਨੇ ਛੋਟੇ ਕਿਸਾਨਾਂ ਕੋਲ, ਤੇ ਪੈਲੀ ਵਾਹੁਣ ਵਾਸਤੇ ਟਰੈਕਟਰ ਲੈਣਾ ਬੜਾ ਔਖਾ ਹੋ ਜਾਂਦਾ ਤੇ ਰੇਤ ਨੂੰ ਸਾਂਭਣਾ ਸਾਡੇ ਵਾਸਤੇ ਬੜਾ ਔਖਾ। ਮੈਂ ਬੇਨਤੀ ਕਰਦਾ ਕਿ ਠੀਕ ਹੈ, ਤੁਹਾਡਾ ਇਹ ਫੈਸਲਾ ਦਰੁਸਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਹੋਰ ਵੀ ਚੰਗੇ ਤੋਂ ਚੰਗੇ ਫੈਸਲੇ ਲੈਣਗੀਆਂ।
ਨਾਮ ਸੁਖਜਿੰਦਰ ਸਿੰਘ, ਪਿੰਡ ਸੁਲਤਾਨੀ।
ਦੱਸ ਦਿਓ ਜੀ, ਆਹ ਜਿਹੜੀ ਸਕੀਮ ਸਰਕਾਰ ਨੇ ਬਣਾਈ।
ਰੇਤੇ ਦੀ ਉੱਦਾਂ ਵਧੀਆ ਪਾਲਿਸੀ, ਜਿਸ ਦਾ ਖੇਤ ਉਸ ਦੀ ਰੇਤ। ਤੇ ਇਹਦੇ ਵਿੱਚ ਇਹੀ ਹੈ ਵੀ ਇੱਕ ਟਾਈਮ ਪੀਰੀਅਡ ਰੇਤੇ ਦਾ ਵਧਾਇਆ ਜਾਏ ਜਿਹੜਾ ਚੁੱਕਣ ਵਾਸਤੇ, ਜਿਹੜਾ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਆ ਉਹਦੀ ਹੁਣ ਵੀ ਆ ਸਾਰੀਆਂ ਵੱਟਾਂ ਵੁੱਟਾਂ ਢੱਠ ਗਈਆਂ, ਇੱਕ ਨਿਸ਼ਾਨਦੇਹੀ ਹੋਣੀ ਆ, ਪਰ ਰੇਤੇ ਦਾ ਸਿਸਟਮ ਕੋਈ ਬਣਾਇਆ ਜਾਏ ਵੀ ਕਿੱਦਾਂ ਚੁੱਕਣਾ, ਜਾਂ ਕੋਈ ਮਸ਼ੀਨਰੀ ਦਿੱਤੀ ਜਾਏ, ਜਾਂ ਉਹਨਾਂ ਨੂੰ ਕੋਈ ਮਸ਼ੀਨਰੀ ਵਾਸਤੇ ਸਬਸਿਡੀ ਦਿੱਤੀ ਜਾਏ, ਕੋਈ ਇਹਦਾ ਕੋਈ ਵੀ ਕੋਈ ਹੱਲ ਤਰੀਕੇ ਕਰਕੇ ਛੋਟੇ ਕਿਸਾਨ ਦੇ ਜਿਹੜੇ ਹੁਣ ਇਹ ਜਿਹੜਾ ਤੁਸੀਂ ਬੰਨ੍ਹ ਦੇਖਣ ਡਏ ਹੋ, ਇਹਦੇ ਲਾਗੇ ਲਾਗੇ ਬੜੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਘੱਟੋ ਘੱਟ ਵੀ 20-25 ਤੋਂ ਵੱਧ ਹੀ ਹੋਣੇ ਆ ਜਿਹੜੇ ਕਿਸਾਨਾਂ ਦੀ ਜ਼ਮੀਨ ਆ, ਤੇ ਥੋੜ੍ਹਾ ਥੋੜ੍ਹਾ ਉਹਨਾਂ ਦਾ ਸਿਸਟਮ ਆਣਾ, ਨਾ ਇਹਨਾਂ ਕੋਲ ਆਪਣੇ ਟਰੈਕਟਰ ਹੋਣੇ ਆ, ਨਾ ਕੁਝ ਆ, ਕਈਆਂ ਕੋਲ ਤੇ ਆਪਣੇ ਟਰੈਕਟਰ ਵੀ ਹੈ ਨਹੀਂ, ਕਈਆਂ ਕੋਲ ਟਰੈਕਟਰ ਹੈਗਾ, ਕਈਆਂ ਕੋਲ ਟਰਾਲੀ ਹੈ ਨਹੀਂ। ਇਹਦਾ ਸਿਸਟਮ ਕੋਈ ਵੀ ਬਣਾ ਕੇ ਤੇ ਇਹਦਾ ਵਧੀਆ ਜਿਹਾ ਇੱਕ ਸਿਸਟਮ ਲਾ ਕੇ ਤੇ ਇਹਦਾ ਕੋਈ ਬਣਾਇਆ ਜਾਏ ਰੇਤੇ ਦਾ ਜਿਹੜਾ ਸਿਸਟਮ ਆ, ਉਹਦਾ ਸਰਕਾਰ ਦਾ ਫੈਸਲਾ ਵਧੀਆ ਆ ਤੇ ਇੱਕ ਟਾਈਮ ਪੀਰੀਅਡ ਰੇਤਾ ਚੁੱਕਣ 'ਚ ਵਧਾਇਆ ਜਾਏਗਾ।
ਰਵਿੰਦਰਪਾਲ ਸਿੰਘ, ਪਿੰਡ ਜੈਨਪੁਰ ਹੈ ਜੀ। ਸਾਡੇ ਨਾ ਜੀ ਹੜ੍ਹ ਆਉਣ ਦੇ ਕਾਰਨ ਹੜ੍ਹ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ, ਥਾਂ ਥਾਂ ਤੋਂ ਧੁੱਸੀਆਂ ਨੇ ਪਾੜ ਪਾਏ ਨੇ। ਦਰਿਆ ਦੇ ਕੰਢੇ ਦੇ ਉੱਤੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖੇਤ ਸੀਗੇ, ਜ਼ਮੀਨਾਂ ਸੀਗੀਆਂ, ਰੇਤੇ ਨੇ ਖਰਾਬ ਕੀਤੀਆਂ ਨੇ। ਬਹੁਤ ਸਾਰਾ ਰੇਤਾ, ਉਹ ਵੀ ਵਿੱਚ ਮਿੱਟੀ ਮਿਕਸ ਹੋ ਕੇ, ਜਿਹੜਾ ਕਿ ਸਾਡੇ ਕੰਮ ਨਹੀਂ ਆ ਸਕਦਾ। ਤੇ ਧੁੱਸੀਆਂ ਦੇ ਪਾੜ ਪਏ, ਬਹੁਤ ਡੂੰਘੇ ਟੋਏ ਪਾ ਦਿੱਤੇ ਤੇ ਉਹਦੇ ਅੱਗੇ ਵੀ ਰੇਤਾ ਜਿਹੜਾ ਤੁਸੀਂ ਵੇਖ ਰਹੇ ਹੋ, ਜਿਹੜੇ ਤੁਸੀਂ ਹੁਣ ਆਹ ਸਾਰੀਆਂ ਫੋਟੋ ਵੇਖ ਰਹੇ ਹੋ, ਇਹ ਬਹੁਤ ਸਾਰੀ ਜਗ੍ਹਾ ਦੇ ਉੱਤੋਂ ਧੁੱਸੀਆਂ ਨੂੰ ਪਾੜ ਪਾੜ ਕੇ ਰੇਤਾ ਜ਼ਮੀਨਾਂ ਖਰਾਬ ਕਰ ਦਿੱਤੀਆਂ। ਜਿੱਥੇ ਖੜ੍ਹੇ ਹਾਂ, ਇੱਥੇ ਵੀ ਝੋਨਾ ਲੱਗਾ ਹੋਇਆ ਸੀ, ਝੋਨੇ ਦੀ ਫਸਲ ਖਰਾਬ ਹੋਈ ਹੈ, ਕਿਤੇ ਗੰਨੇ ਦੀ ਫਸਲ, ਕਿਤੇ ਪਾਪੂਲਰ ਦੀ ਫਸਲ ਖਰਾਬ ਹੋਈ ਹੈ। ਬਹੁਤ ਸਾਰਾ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ, ਜਿਹੜਾ ਕਿ ਕਿਸਾਨਾਂ ਨੂੰ ਪੂਰਤੀ ਉਹਦੀ ਨਹੀਂ ਹੋ ਸਕਦੀ। ਹੁਣ ਸਰਕਾਰ ਨੇ ਫੈਸਲਾ ਲਿਆ ਵੀ ਜਿਹਦਾ ਖੇਤ ਹੈ ਉਹਦੀ ਰੇਤ ਹੈ। ਚਲੋ ਮੰਨ ਲਈਏ ਫੈਸਲਾ ਚੰਗਾ ਏ, ਪਰ ਅਗਲੀ ਗੱਲ ਇਹ ਵੀ ਹੈ ਵੀ ਜਿਹੜਾ ਤੇ ਵੱਡਾ ਮਾਫੀਆ ਕੰਮ ਕਰਦਾ, ਉਹ ਤਾਂ ਲੈ ਜਾਏਗਾ, ਸਾਰਾ ਕੁਝ ਹੀ ਸਮੇਟ ਲਏਗਾ। ਮੈਨੂੰ ਲੱਗਦਾ ਉਹ ਤੇ ਜਿਹੜਾ ਮੇਰੇ ਵਰਗਾ ਕਿੱਲੇ 2 ਕਿੱਲੇ ਵਾਲਾ, ਉਹਦਾ ਵੀ ਖੇਤ ਖਰੀਦ ਲਏਗਾ ਉਹ ਰੇਤ ਵਾਲਾ, ਉਹ ਸਸਤੇ 'ਚ ਖਰੀਦ ਲਏਗਾ। ਉਹਦੇ ਕੋਲ ਸੰਦ ਨੇ, ਉਹਦੇ ਕੋਲ ਸਾਧਨ ਨੇ, ਸਾਰਾ ਕੁਝ ਹੀ ਉਹਦੇ ਕੋਲ ਹੈ, ਆੜ ਜੁਗਾੜ ਸਾਰਾ ਉਹ ਕੱਢ ਕੇ ਲੈ ਜਾਏਗਾ। ਤੇ ਛੋਟਾ ਕਿਸਾਨ ਜੇ ਉਹਦੀ ਖੇਤ ਦੇ ਵਿੱਚ ਹੀ ਰੇਤ ਪਈ ਰਹਿ ਗਈ 31 ਦਸੰਬਰ ਤੱਕ, ਤੇ ਮੈਨੂੰ ਲੱਗਦਾ ਕਈ ਸਾਲਾਂ ਤੱਕ ਇੱਥੇ ਫਸਲ ਹੀ ਨਹੀਂ ਪੈਦਾ ਹੋਣੀ। ਤੇ ਜੇ ਫਸਲ ਹੀ ਨਾ ਪੈਦਾ ਹੋਈ ਤੇ ਕਿਸਾਨ ਦਾ ਘਰ ਕਿੱਦਾਂ ਚੱਲੇਗਾ? ਕਿਸਾਨ ਦਾ ਘਰ ਨਹੀਂ ਚੱਲੇਗਾ ਤੇ ਮੁੜੇ ਬਾਜ਼ਾਰ, ਵਪਾਰ ਸਾਰਾ ਕੁਝ ਹੀ ਮੱਧਮ ਪਏਗਾ। ਇਸ ਕਰਕੇ ਪਹਿਲ ਦੇ ਆਧਾਰ ਤੇ ਇਹਨੂੰ ਸਮਾਂਬੱਧ ਨਾ ਕੀਤਾ ਜਾਏ, ਜਾਂ ਛੋਟੇ ਕਿਸਾਨ ਨੂੰ ਇਹਦੇ ਉੱਤੇ ਰਿਆਇਤ ਦਿੱਤੀ ਜਾਏ, ਕਿਉਂਕਿ ਇਹਦੀ ਨਿਸ਼ਾਨਦੇਹੀ ਸਾਰਾ ਕੁਝ ਸਰਕਾਰ ਕੋਲ ਡਾਟਾ ਇਹਦਾ ਪਿਆ ਆ, ਕਿੱਥੇ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਉਹਦੇ ਹਿਸਾਬ ਨਾਲ ਕਿ ਆਪਾਂ ਮਾਫੀਏ ਤੋਂ ਵੀ ਬਚਾਅ ਜਿਹੜਾ ਹੋ ਜੇ, ਕਿਉਂਕਿ ਪਹਿਲਾਂ ਹੀ ਇਹਦਾ ਜਿਹੜਾ ਮਾਫੀਆ ਸਾਨੂੰ ਬਹੁਤ ਪੰਜਾਬ ਨੂੰ ਲੁੱਟ ਰਿਹਾ। ਸਾਡੇ ਦਰਿਆ ਖੋਦ ਖੋਦ ਕੇ ਡੂੰਘੇ ਕਰ ਦਿੱਤੇ, ਸੇਮ ਜਿਹੜੀ ਸਾਡੇ ਬਹੁਤ ਸਾਰੇ ਇਲਾਕੇ ਪਾਣੀ ਦਾ ਪੱਧਰ ਨੀਵਾਂ ਚਲਾ ਗਿਆ। ਤੇ ਜੇ ਹੁਣ ਇਹ ਫਲੱਡ ਆਇਆ ਏਡਾ ਵੱਡਾ, ਰੇਤ ਨਿਕਲੀ, ਪੱਥਰ ਨਿਕਲਿਆ, ਬਜਰੀ ਨਿਕਲੀ, ਤੇ ਸਾਡੇ ਕੋਲ ਕਿਹੜਾ ਸਾਧਨ ਹੈ ਜੀ ਆਪਾਂ ਮਿੱਟੀ ਰੇਤ ਨੂੰ ਵੱਖ ਕਰਨ ਦਾ? ਬਜਰੀ ਨੂੰ ਜਾਂ ਵੱਟੇ ਨੂੰ ਆਪਾਂ ਕਿੱਦਾਂ ਇਹਨੂੰ ਕਰ ਸਕਦੇ ਹਾਂ? ਉਹ ਤੇ ਜਿਨ੍ਹਾਂ ਕੋਲ ਸਾਧਨ ਨੇ ਉਹੀ ਕਰਨਗੇ ਨਾ, ਛੋਟਾ ਕਿਸਾਨ ਇਹਦੇ ਉੱਤੇ ਕੁਝ ਨਹੀਂ ਕਰ ਸਕਦਾ। ਮੈਨੂੰ ਲੱਗਦਾ ਵੀ ਇਹ ਫੈਸਲਾ ਵੀ ਮਾਫੀਏ ਨੂੰ ਫਾਇਦਾ ਜ਼ਿਆਦਾ ਦੇਗਾ, ਛੋਟੇ ਕਿਸਾਨ ਨੂੰ ਫਾਇਦਾ ਘੱਟ ਦੇਗਾ।
ਮੁਖਤਿਆਰ ਸਿੰਘ ਬਾਜਵਾ ਤਲਵੰਡੀ ਤੋਂ ਆ। ਇਹ ਜਿਹੜਾ ਰੇਤ ਤੇ ਖੇਤ ਵਾਲਾ ਜਿਹੜਾ ਫੈਸਲਾ ਸੀ ਸਰਕਾਰ ਦਾ, ਬਹੁਤ ਸ਼ਲਾਘਾਯੋਗ ਫੈਸਲਾ ਸੀ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਰੇਤ ਹੈ ਇਹ ਬਿਲਕੁਲ ਵਰਤਣ ਦੇ ਇੰਨੀ ਜ਼ਿਆਦਾ ਕਾਬਲ ਨਹੀਂ ਹੈਗੀ। ਰੇਤ ਇਹ ਵਿੱਚ ਵਰਤਣ ਦੇ ਤੇ ਕਾਬਲ ਹੈ ਨਹੀਂ, ਤੇ ਇਹ ਜ਼ਿਆਦਾਤਰ ਕੱਸੂ ਹੈ, ਵਿੱਚ ਮਿੱਟੀ ਹੈ, ਕਿਉਂਕਿ ਜ਼ਮੀਨ ਦੇ ਵਿੱਚੋਂ ਕੱਢੀ ਹੋਈ ਹੈ ਉਹਨਾਂ ਰੇਤ ਪਾਣੀ ਨੇ, ਤੇ ਇਹ ਰੇਤ ਇੰਨੀ ਵਰਤਣ ਦੇ ਯੋਗ ਨਹੀਂ ਹੈਗੀ। ਇਹਦਾ ਤੇ ਜਿਹੜੇ ਵੱਡੇ ਮਾਫੀਏ ਉਹਨਾਂ ਨੇ ਫਾਇਦਾ ਲੈਣਾ ਵੀ ਇਹਨਾਂ ਨੂੰ ਜਾ ਕੇ ਧੋ ਕੇ ਕ੍ਰੈਸ਼ਰ ਦੇ ਵਿੱਚ ਜਾਂ ਕਿਸ ਤਰੀਕੇ ਨਾਲ ਵੀ, ਤੇ ਇਹ ਉਹਨੂੰ ਵਰਤ ਸਕਦੇ ਨੇ। ਸਾਡੇ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਇਹ ਵਰਤਣ ਦੇ ਯੋਗ ਨਹੀਂ ਹੈਗੀ ਤੇ ਨਾ ਹੀ ਉਹ ਚੁੱਕ ਸਕਦੇ ਆ, ਕਿਉਂਕਿ ਉਹਨਾਂ ਤੋਂ ਇੰਨੀ ਮਸ਼ੀਨਰੀ ਵੀ ਨਹੀਂ ਹੈਗੀ।